ਹੈਲੋ
ਹੈਲੋ ਗਾਇਜ਼ ਵੀਰੇ ਆਪਣਾ ਅਗਲਾ ਵਲੋਗ ਸਟਾਰਟ ਆ ਤੇ ਅੱਜ ਅਸੀਂ ਚੱਲੇ ਆ ਬੀਚ ਤੇ ਘੁੰਮਣ।
ਸਟਾਰਟ ਹੈ।
ਸਮੁੰਦਰ ਤੇ ਲਾਗੇ ਉੱਥੇ ਹੀ ਜਿੱਥੇ ਉਦੋਂ ਮੇਲਾ ਵੇਖਣ ਗਏ ਹਾਂ ਮਿਊਜ਼ਿਕ ਮੇਲਾ। ਅੱਜ ਵੀ ਉੱਧਰ ਹੀ ਚੱਲੇ ਆ।
ਬਾਕੀ ਤੁਸੀਂ ਇਹ ਨਾ ਸਮਝੋ ਕਿ ਵਿਹਲੇ ਆ ਖਰਾ ਛੁੱਟੀ ਸੀਗੀ ਤਾਂ ਚੱਲੇ ਆ ਕੰਮ ਬੜਾ ਕਰਦੇ ਮਾਲਕ ਤਾਂ ਸਾਨੂੰ ਆਪ ਕਹਿੰਦੇ ਬੰਦੇ ਲਿਆ ਹੋਰ ਜੇ ਹੈਗੇ ਤੁਹਾਡੇ ਨਾਲ ਦੇ।
ਵਿਹਲੇ ਆ ਘੁੰਮਦੇ ਰਹਿੰਦੇ ਨਹੀਂ ਕੰਮ ਕੁੰਮ ਬੜਾ ਕਰੀਦਾ ਆਪਾਂ। ਆਹ ਵਿਹਲੇ। ਤੁਹਾਡੇ ਵਰਗੇ ਵਿਹਲੇ ਜੇ ਕੋਈ ਹੋਰ ਹੈਗੇ ਤੇ ਉਹ ਵੀ ਲੈ ਆਓ। ਹੋਰ ਜੁਕਰ
ਬਾਕੀ ਸਾਡੇ ਪੁਰਾਣੇ
ਬਾਕੀ ਇਹ ਭਰਾ ਨੂੰ ਮਿਲੋ ਯੂਕਰੇਨੀ ਭਰਾ ਨੂੰ ਮਿਲੋ।
ਜੁਕਰੇਨੀ ਨੂੰ ਵੀ ਦੋ ਮੌਕਾ।
ਸਤਿ ਸ਼੍ਰੀ ਅਕਾਲ ਜੀ ਜਿੰਨੇ ਵੀ ਸਾਡਾ blog ਦੇਖ ਰਹੇ ਨੇ ਅੱਜ ਤੁਹਾਨੂੰ Porto Portugal ਦਾ Porto ਦਾ ਏਰੀਆ ਸਾਰਾ ਦਿਖਾਉਣਾ ਹੈਗਾ।
ਠੀਕ ਹੈ ਜੀ।
ਮੇਨ MATOSINHOS ਏਰੀਆ ਦੇਖਣਾ ਬੀਚ ਕਮਾਲ ਦੀ ਬੀਚ।
ਚਲੋ ਬਾ ਕਮਾਲ ਦੀ ਬੀਚ ਹੈ ਉੱਥੇ ਜਾ ਕੇ ਦਿਖਾਣੇ ਤੁਹਾਨੂੰ ਫਿਰ।
ਬਾ ਕਮਾਲ ਦੀ ਬੀਚ ਆ ਬਾ ਕਮਾਲ ਦੀ ਬੀਚ ਹਾਂ
ਇਹ ਬਾਕੀ ਹੁਣ ਲਾਲ ਲਾਈਟ ਹੋਈ ਆ।
ਹਾਂਜੀ।
ਇੱਥੇ ਨੇ ਆਪਾਂ ਟੱਪ ਸਕਦੇ ਇੰਡੀਆ ਟੱਪ ਲਈਦੀ ਆ ਵਾ।
ਆਹ
ਇੱਥੇ ਮੂਲ ਤਾਂ ਹੀ ਹੋਣਾ ਹੁਣ ਕੁਝ ਨਹੀਂ ਹੋਣਾ।
ਇਸੇ ਮੂੰਹ ਤੇ ਆਉਂਦਾ ਵਾ ਘਰੇ ਚਿੱਠੀ ਜਿਹੀ ਆਉਂਦੀ ਹੁੰਦੀ ਇੱਕ ਬਸ।
ਆਹ
ਚਲੋ ਅੱਗੇ ਆ ਕੇ ਦਿਖਾਣੇ ਤੁਹਾਨੂੰ। ਬਾਏ ਬਾਏ
ਬਾਏ
ਹੋਇਆ ਭਾਈ ਕੋਈ ਗੱਲ ਨਹੀਂ।
ਇਹਦੀ ਸਟੋਰੀ ਰੈਡੀ ਕਰਦੇ। ਵੱਡੇ ਕੰਮ।
ਹੈਲੋ ਸਤਿ ਸ੍ਰੀ ਅਕਾਲ ਜੀ ਅਸੀਂ ਪੁੱਜ ਗਏ ਆ ਇੱਥੇ ਮਾਤਾ ਜੀ ਨੂੰ। ਤੇ
ਡਰ ਡਰ ਕੇ ਨਾ ਬਣਾ ਕੋਈ ਗੱਲ ਨਹੀਂ
ਡਰ ਡਰ ਡਰਨਾ ਨਹੀਂ ਕਿ
ਅਰੇ ਬਣਾ
ਨਹੀਂ ਨਹੀਂ ਡਰਦੇ ਨਹੀਂ ਡਰਦੇ ਨਹੀਂ ਡਰਦੇ ਨਹੀਂ
ਡਰਨਾ ਨਹੀਂ ਡਰਨਾ ਨਹੀਂ ਡਰਦੇ ਨਹੀਂ ਐ ਨਹੀਂ ਮੁੰਡਾ ਡਰਦਾ। ਆ ਹੁਣ ਪੁੱਜ ਗਏ ਆ ਜੀ। ਕੋ ਸਾਹਿਬ ਬੋਲੋ ਬੋਲਦਾ ਨਹੀਂ ਹੁਣ
ਚਲੋ ਤੁਸੀਂ ਬੋਲੋ ਤੁਸੀਂ ਬੋਲੋ।
ਆ ਨਹੀਂ
ਹੁਣ ਸ਼ਰਮ ਆ ਗਈ ਹੈ।
ਉਹ ਸ਼ਰਮ ਆ ਗਈ ਮੁੰਡਾ ਸ਼ਰਮਾ ਗਿਆ ਯਾਰ।
ਤੁਹਾਨੂੰ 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 ਦਿਖਾਉਣੇ ਅੱਗੇ ਜਾ ਕੇ ਬਹੁਤ ਕੁਛ ਹੈ ਇੱਥੇ ਦੇਖਣ ਵਾਲਾ।
ਆ
ਤੇ ਬਾਕੀ ਆ ਭਾਈ ਸਾਡਾ ਨਾਲ ਆਇਆ ਭਰਾ ਵੀ ਇਹਦਾ ਮਨ ਕੱਚਾ ਜਿਹਾ ਹੁੰਦਾ ਸੀ ਘਰੇ।
ਬਹੁਤ ਕੁਛ ਹੈ, ਬਹੁਤ ਕੁਛ
ਆਹੋ
ਹਾਂ ਤਾਂ ਕਰਕੇ
ਇਹਨੂੰ ਨਾਲ ਲਿਆਂਦਾ ਫਿਰ
ਨਹੀਂ ਆ ਭਾਜੀ ਕੋ ਕੁਝ ਗਲਤ ਨਹੀਂ ਸਹੀ ਸਹੀ ਆ ਸਾਰਾ ਕੁਝ
ਅੱਜ ਘੁੰਮਣ ਆ ਗਏ ਤੁਹਾਨੂੰ ਪਤਾ ਛੁੱਟੀਆਂ Portugal ਦੇ
ਆਹ
ਇੱਥੇ।
ਵਿੱਚ ਤਿੰਨਾਂ ਦਿਨਾਂ ਦੀਆਂ ਤਾਂ ਕਰਕੇ ਬਾਹਰ ਘੁੰਮਣ ਆਏ ਆ
ਇਹਨੂੰ ਨਿੰਬੂ ਪਾਣੀ ਵੀ ਬਥੇਰਾ ਪਿਆਇਆ ਪਰ ਨਹੀਂ ਗੱਲ ਬਣੀ।
ਬਾਕੀ ਸਾਡੇ ਘਰੇ ਚਾਚਾ ਜੀ ਆਏ ਹੋਏ ਆ ਉਹਨਾਂ ਨੂੰ ਛੱਡ ਕੇ ਆਏ ਆ ਅਸੀਂ।
ਹਾਂ
ਆਹ
ਤੇ ਬਾਕੀ ਚਲੋ ਕੋਈ ਚੱਕਰ ਨਹੀਂ ਬਾਕੀ ਅੱਗੇ ਜਾ ਕੇ ਦਿਖਾਉਣੇ ਤੁਹਾਨੂੰ ਕੀ ਸੀ ਇੱਥੇ ਦਾ ਨਾ
ਤਾਂ ਕਰਕੇ ਅਸੀਂ ਬਾਹਰ
ਕੀ ਸੀ ਰਿਹਾ ਆਹੋ ਆਹੋ, ਆਹੋ। ਚਲੋ ਸਹੀ ਆ ਮਿਲਦੇ ਆ ਜੀ। ਆ ਪਰਸ ਯਾਰ ਤੂੰ ਹੀ ਆਇਆ ਵਿੱਚ।
ਮੈਂ ਕਿਹਾ ਇੱਥੇ ਹੀ ਆ।
ਕੀ ਹੋਊਗਾ
ਆਹੋ ਜੁਕਰੇਨੀ
ਤੇਰਾ ਜ਼ਰੂਰੀ ਆ blog ਤੋਂ
ਆਹੋ ਮਾਨਸੇ ਤੋਂ support ਲੈਣੀ ਆ ਆਪਾਂ। ਮਾਨਸੇ ਤੋਂ support ਲੈਣੀ ਆ ਆਪਾਂ।
ਸਾਰੇ ਤੁਹਾਨੂੰ ਮਾਰਚ ਨੂੰ ਲਾਂਭਾ ਨਾ ਦੇ ਮੁੰਡਾ ਸਾਡਾ blog ਨਹੀਂ ਆਇਆ
ਆਹੋ। ਪਿੰਡ ਧਰਨੇ ਨਾ ਲੱਗ ਜਾਣ ਇਹਨਾਂ ਦੇ।
ਭੈਣ ਦਾ ਕਹਿੰਦਾ Punjab ਤੁਹਾਡੇ ਦਿਨ ਇੱਥੇ ਆ ਕੇ
ਹਾਂ ਅਮ,
ਜਾ ਕੇ ਪੀਣੀ ਆ ਇਹ।
ਬੇ-
ਇਹ ਹਵਾ ਬਹੁਤ ਚੱਲਦੀ ਹੈ।
ਚਲੋ ਜੀ। ਕੋਕ ਰੈੱਡ ਬੁੱਲ ਸਭ ਕੁਝ ਇੱਥੇ ਅਵੇਲੇਬਲ ਕੀ ਚਾਹੀਦਾ ਦੱਸੋ ਕਮੈਂਟ 'ਚ। ਕਮੈਂਟ 'ਚ ਦੱਸੋ ਕੀ ਚਾਹੀਦਾ ਡਿਲੀਵਰ ਕਰਾਉਂਦੇ ਆ ਤੁਹਾਨੂੰ।
ਖਾਣਾ ਪੀਣਾ ਦੱਸੋ ਤੁਸੀਂ।
ਡਿਲੀਵਰ ਕਰ ਦਾਂਗੇ ਨਾ ਐਡਰੈਸ ਤੇ।
ਹੋਰ ਹੋਰ। ਡਿਲੀਵਰੀ ਬੜੀ ਫਾਸਟ ਆ ਉਹ ਡਿਲੀਵਰੀ
ਇਹ ਸਾਰਾ ਕੁਝ ਇੱਥੇ ਅਵੇਲੇਬਲ
ਹਾਂ ਬਸ ਡਿਲੀਵਰੀ ਚਾਰਜ ਹੀ ਦੇ ਦਿਓ।
ਡਿਲੀਵਰੀ ਵਾਲਾ ਬੰਦਾ ਵਾ।
ਆਹੋ।
ਉਹ ਡਿਲੀਵਰੀ
ਡਿਲੀਵਰੀ
ਭਾਈ ਆਹ ਕੀ ਹੈ ਜਿੰਮ ਆਹੋ ਡਰਾਈ ਜਿਮ ਲੰਡਨ ਦਾ ਪੁੱਛਿਆ ਭਾਈ ਨਾਲੇ ਕਹਿਣਾ ਦੇਖ ਲਓ ਲਿਆਉਣੀ ਦਾ।
ਵਾਲਾ ਬੰਦਾ ਉਹ।
ਭਈ ਇਹ ਫੇਕ ਬ੍ਰਾਂਡ ਆ ਓਰੀਜਨਲ ਬ੍ਰਾਂਡ
ਹਾਂ?
ਕਿਹੜਾ?
ਓਰੀਜਨਲ ਬ੍ਰਾਂਡ ਕਹਿੰਦਾ ਉਧਰ।
ਇਹ ਦੇਖ ਲਓ ਜੀ ਇੱਥੇ ਹੀ ਫੇਕ ਬ੍ਰਾਂਡ ਚੱਲਦੇ ਆ।
ਹਾਂ। ਮੁੰਡੇ ਨੂੰ ਇਹ ਮੁੰਡੇ ਨੂੰ ਸਾਰਾ ਪਤਾ ਵਾ ਮੁੰਡਾ ਜਿਹੜਾ ਅੱਗੇ ਗਿਆ ਨਾ ਫੇਕ ਦਾਰੂ ਕਿਹੜੀ ਹੈ।
ਸਾਰਾ ਪਤਾ
ਇਹਨੂੰ ਸਾਰਾ ਪਤਾ ਕਿਹੜੀ ਦਾਰੂ ਫੇਕ ਹੈ ਕਿਹੜੀ ਓਰੀਜਨਲ ਹੈ।
ਇੱਧਰ ਨਹੀਂ ਆ ਉਹ ਦੂਜੀ
ਉਹ ਕਰ ਲੈ ਪਾਸੇ
ਕਿੱਥੇ ਆ ਬਾਈ ਓਰੀਜਨਲ ਦਾਰੂ? ਛੇਤੀ ਦੱਸ
ਦਾਲ ਦਾ ਮਾਈ ਗਿਆ ਭਾਈ ਇਥੋਂ ਕੰਮ ਕਰਨਾ।
ਹੈਲੋ।
ਬਾਕੀ ਤੇ ਹਰ ਪ੍ਰਕਾਰ ਦਾ ਸੀ ਫੂਡ ਕੇਕੜਾ ਆਕਟੋਪਸ ਐਵਰੀਥਿੰਗ ਜਿਹੜੀ ਉਹ ਜਿੰਨੀ ਵੀ ਸੈਕਸ਼ਨ ਆ ਸਾਰੀ ਵਾਈਨ ਦੀ ਆ ਉਹ। ਪੂਰੀ ਵਾਈਨ ਹੀ ਵਾਈਨ ਆ ਨਾ। ਪੂਰੀ ਸੈਕਸ਼ਨ ਵਾਈਨ ਦੀ ਆ ਨਾ ਇਹ।
ਆਹ ਵਾਲੀ ਆਪਾਂ ਪੀਤੀ ਆ। ਇਹ ਚੀਜ਼ ਬਹੁਤ ਵਧੀਆ ਵਾ।
ਇਹ?
ਹਾਂ ਮਿੱਠੀ ਵਾਈਨ ਆ।
ਅੱਛਾ।
ਹੂੰ ਇਹ ਬਹੁਤ ਵਧੀਆ ਚੀਜ਼ ਆ। ਇਹ ਬੰਦਾ ਪੀ ਸਕਦਾ ਵਾ।
ਕਿੰਨੇ ਦੀ ਹੈ ਇਹ?
ਇਹ ਤਾਂ ਹੁਣ ਪਤਾ ਨਹੀਂ ਉਹਦੇ ਆ ਕੇ ਪਤਾ ਕਰਨਾ ਹਾਂ ਕਿਹੜਾ?
ਇਹ ਇਹ ਇਹਦਾ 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 ਰੇਟ ਹੈ ਨਾ? ਇਹ ਇਹਦਾ ਰੇਟ ਇਹਦਾ ਇਹ- ਇਹਦਾ ਇਹ ਵੱਡੀ।
ਹਾਂ 42 ਨਾੜ ਦੀ ਇਹ।
ਹਾਂ ਹਾਂ।
ਇਹ ਸਹੀ ਆ ਭਾਜੀ ਆ ਬਾਕੀ ਵਾਈਨਾਂ ਹੀ ਆ ਸਾਰੀਆਂ
ਸਾਰੀਆਂ ਸਾਰੀਆਂ ਪੂਰੀ ਵਨ ਸੈਕਸ਼ਨ ਆ ਨਾ ਇਹ।
ਹੂੰ। ਆਹ ਭਾਜੀ ਹੁਣ ਜਿਹੜੇ ਸਾਹਮਣੇ ਖੜੇ ਆ ਇਹ ਦੇਖਦੇ ਵੀ ਇੱਥੇ ਵਾਈਨ ਦਾ ਸਾਰਾ। ਹਾਂ। ਦੇਖਦੇ ਆ ਤੇ ਬਾਕੀ ਅਸੀਂ ਆਹ ਲਿਆ ਵਾ।
ਨਾ ਜਲਦੀ
ਹਲੇ ਤਾਂ ਇੰਨਾ ਕੀ ਲਿਆ ਬਾਕੀ ਜੇ ਮੂਡ ਬਣ ਗਿਆ ਤਾਂ ਹੋਰ ਦੇਖ ਲਾਂਗੇ।
ਕਹਿ ਦੇਣਾ ਕੋਈ ਨਹੀਂ ਤੁਹਾਡਾ ਤੁਹਾਡਾ
ਚਲੋ ਜੀ। ਆ ਵੀ ਹੈ ਛੋਟਾ ਪੈਕੇਟ।
ਇਹ ਛੋਟੇ ਪੈਗ ਆ ਭਾਜੀ।
ਛੋਟੇ ਪੈਕੇਟ।
ਹੂੰ ਇਹ ਛੋਟੇ ਪੈਕਟ ਆ ਬੜਾ ਧਮਾਕਾ। ਹਾਂ। ਛੋਟਾ ਪੈਕਟ ਬੜਾ ਬੜਾ
ਛੋਟੇ ਪੈਕਟ ਬੜਾ
ਹੋਰ ਵਧੀਆ ਵਧੀਆ।
ਧਮਾਕਾ ਹੈ
ਤੁਹਾਡੀ ਇੱਕ
ਠੀਕ ਹੈ ਜੀ।
ਤੇ ਬਾਕੀ
ਬਾਕੀ ਪਾਰਟਸ ਸੋਚਦਾ ਜੇ ਕਿਹੜੀ ਲੈਣੀ ਹੈ ਫੋਨ ਕਰਕੇ ਪੁੱਛਦਾ ਮੁੰਡੇ ਨੂੰ।
ਆਹ ਬ੍ਰਾਂਡ ਆ ਜਿਹੜਾ ਲੱਗੇ
ਆ ਲੱਗਿਆ ਜੈਮਸਨ।
ਮੈਂ ਤੈਨੂੰ ਚੀਜ਼ ਦੱਸਾਂ ਮਜ਼ਾਕ ਨਹੀਂ ਕਰਦਾ ਪਿਆ ਜੇ ਤੇਰਾ ਮਨ ਮੂਨ ਘਟਦਾ ਨਾ ਆਹ ਪੀ ਲਾ।
ਜੈਮਸਨ ਗਰੰਟਸ
ਮਜ਼ਾਕ ਨਹੀਂ ਕਰਦਾ ਚ ਨਿੰਬੂ ਨਿੰਬੂ ਸਾਰਾ ਕੁਝ
ਹਾਂ।
ਯੂਕਰੇਨੀਅਨ ਬਾ ਸਾਡਾ ਆਪਣੇ ਬੱਚੇ ਲਈ ਸਮਾਨ ਪਸੰਦ ਕਰਦਾ ਹੋਏ ਹੈਨਾ?
ਮੇਰੇ ਕਿਹੜੇ ਬੱਚੇ?
ਖਾਣ ਨੂੰ ਕੀ ਲੈਣਾ
ਸਮਾਨ ਕਰਦੇ ਕਿਹਦੇ ਲਈ ਪਸੰਦ ਕਰਦੇ ਫਿਰ?
ਉਦਾਂ ਹੀ ਰੇਟ ਦੇ ਤਾ
ਠੀਕ ਹੈ ਜੀ।
ਨਿਆਣਿਆਂ ਲਈ ਨਿਆਣਿਆਂ ਲਈ?
ਮੈਂ ਕਿਹਾ ਯੂਕਰੇਨੀਆ ਪਰ
ਯੂਕਰੇਨੀ ਨੇ ਟੋਏ ਲੈਣੇ ਟੋਏ।
ਨਹੀਂ ਆ ਗੰਨ ਲੈਣੀ ਆ ਗੰਨ।
ਹਾਂ ਉਹੀ ਕਹਿੰਦਾ ਪਸੰਦ ਕਰਦੇ ਪਿਆ।
ਹੈਂ? ਨਹੀਂ ਟੋਏ ਤੈਨੂੰ ਦੂਜੇ ਲਿਆ ਕੇ ਦੇਣੇ ਆ।
ਉਹ ਤੈਨੂੰ ਇੱਕ ਹੀ ਬੰਦਾ ਦੇਖਦਾ ਵਾ ਉਹ ਘਰੇ ਬੈਠਾ।
ਤੈਨੂੰ ਟੋਏ ਦੂਜੇ ਲਿਆ ਕੇ ਦੇਣੇ ਆ ਨਹੀਂ ਆ।
ਚਲੋ ਭਾਜੀ।
ਲੋ ਜੀ ਬਿਲਿੰਗ ਕਰਾ ਚੱਲੇ ਬੰਦੇ।
ਹਾਂ
ਬਿਲਿੰਗ ਕਰਾਉਣ ਮੈਂ ਕਿਹਾ ਚੱਲੇ ਹੁਣ। ਇੱਥੇ ਹੁੰਦੀ ਬਿਲਿੰਗ ਮੈਨੂਅਲੀ ਵੀ ਕਰ ਸਕਦੇ ਆ ਨਾ।
ਬਿੱਲ ਕਰਾਂਗੇ ਇੱਥੇ ਇਹ ਵੀ ਹਿਸਾਬ ਆ ਜੇ ਤੁਹਾਡੇ ਕੋਲ ਪੈਸੇ ਨਹੀਂ ਵੀ ਹੈਗੇ ਨਾ ਤੁਸੀਂ ਇਹਨਾਂ ਨੂੰ ਕਹਿ ਸਕਦੇ ਬਾਅਦ 'ਚ ਦੇ ਜਾਂਗੇ
ਮੈਨੂਅਲੀ ਵੀ ਕਰ ਸਕਦੇ ਆ। ਮੈਂ ਕਿਹਾ ਮੈਨੂਅਲੀ ਵੀ ਕਰ ਸਕਦੇ ਆ। ਹਾਂ।
ਫ੍ਰੀ ਵੀ ਦੇ ਦਿੰਦੇ ਫ੍ਰੀ ਵੀ
ਉਧਾਰ ਵੀ ਕਰ
ਕਿਸ਼ਤਾਂ ਕਿਸ਼ਤਾਂ ਤੇ ਵੀ ਦੇ ਦਿੰਦੇ ਆ ਇਹ।
ਫ੍ਰੀ ਵੀ ਦੇ ਦਿੰਦੇ
ਕਾਲੇ ਵੀ ਦੇ ਦਿੰਦੇ ਆ।
ਹਾਂ।
ਬਸ ਤੁਹਾਡੇ ਇਹਨਾਂ ਨੇ ਪਾਸਪੋਰਟ ਰੱਖਣਾ ਵਾ।
ਜਿਹਦੀ ਮਰਜ਼ੀ ਹੋਏ ਕਰ ਜਿਓ ਆ ਜਿਓ ਤੇ
ਤੇ ਬਹੁਤ ਖੁੱਲੀ ਚੀਜ਼ ਆ
ਗਾਇਸ ਆ ਚਾਕਲੇਟ ਖਾ ਲਓ।
ਗਾਇਜ਼ ਵੀਰੇ ਗਾਇਜ਼ ਵੀਰੇ ਚਾਕਲੇਟ ਖਾ ਲਓ।
ਤੇ ਇੱਥੇ ਬੜਾ ਵਧੀਆ ਹਿਸਾਬ ਕਿਤਾਬ ਆ ਜੇ ਤੁਸੀਂ ਕੋਈ ਚੀਜ਼ ਖਾਣੀ ਆ ਨਾ ਤੁਸੀਂ ਖਾ ਕੇ ਪੈਸੇ ਵੀ ਨਹੀਂ ਦੇ ਸਕਦੇ ਉੱਥੇ।
ਹਾਂ ਹਾਂ।
ਆਹੋ ਅੰਦਰ ਹੀ ਲੁਕ ਜਾ
ਖਾ ਖਾ ਕੇ ਅੰਦਰ ਹੀ ਛੁਪਾ ਦੋ।
ਬਾਅਦ ਉਹਨਾਂ ਵਾਲਾ ਆਪੇ ਕੱਢ ਲੈਣਾ ਵਾ। ਮੁੰਡਾ ਉਹਨਾਂ ਵਿਆਹ ਕਰਾ ਲਿਆ ਆਪਣੀ ਨਵਾਂ ਮੁੰਡਾ। ਹੁਣ ਉਹ ਛੱਡ ਗਈ ਆ
लो जी बिलिंग वगैरह यहाँ पे डन कर सकते हैं। मैनुअली भी होती है वहाँ से वैसे पर इनसे करवा रहे हैं जी बिल।
ਹਾਂਜੀ ਸਤਿ ਸ੍ਰੀ ਅਕਾਲ ਜੀ। ਅਸੀਂ ਪੁੱਜ ਗਏ ਹਾਂ ਹੁਣ MATOSINHOS ਬੀਚ ਤੇ। ਤੇ ਨਾਲ ਥੋੜਾ ਫੰਕਸ਼ਨ ਕਰਨ ਡਏ ਆ।
ਹੁਸਨ ਚੈੱਕ ਕਰ
ਇੱਥੇ Europe ਦੀ ਬਿਊਟੀ ਚੈੱਕ ਕਰੋ ਨੇਚਰ ਚੈੱਕ ਕਰੋ।
ਸਾਡੇ ਤਾਂ ਤੁਸੀਂ ਦੇਖਦੇ ਰਹਿੰਦੇ
ਉਹ ਤੇ ਉਹ ਦਿਖਾ ਉਹ ਇੱਧਰ
ਆਹ
ਉਹ ਖੜੀ ਸਾਹਮਣੇ ਬਿਊਟੀ ਦੇਖੋ ਨਾ ਕੇ ਡਿਆ ਦੇ
ਤੀਵੀਆਂ ਕਨੀ ਨਾ ਮਾਰੋ।
ਹੈਂ?
ਆਹ ਬਿਊਟੀ ਸਾਰੀ ਨਾ ਕੇ ਡਿਆ ਉਹ ਭਾਜੀ ਗਿਆ
ਆ ਪਿੱਟਾ ਜਿਹਾ ਤਾਂ ਲੈ ਆਹ ਦੂਜੇ ਆ ਮੇਰੇ ਹਿਸਾਬ ਨਾਲ ਜੇ ਪੂਰਾ ਹੀ ਕੋਈ ਡੁੱਬਣ ਤੇ ਨਹੀਂ ਡਿਆ। ਆਹ ਵੇਖੋ ਲੱਤ ਭੈਣ ਕਿਸੇ ਦੀ ਟੁੱਟੀ ਆ ਤੇ ਭੈਣ ਡੰਡਾ ਕਿਸੇ ਨੇ ਫੜਿਆ। ਆ ਵੀ ਹਾਲ ਹੈਗੇ Europe ਵਾਲਿਆਂ ਦੇ।
Europe ਵਾਲੇ ਵੇਲੇ।
ਔਖਾ ਇਹਦਾ ਤਾਂ।
ਯੂਰਪੀਅਨ
ਇਹ ਪੁੱਠੇ ਕੰਮ ਕਰਦੇ ਜੀ ਜਿੰਨੇ ਵੀ ਕਰਦੇ
ਅਜੇ ਟੂਨੇ ਵਾਲਾ ਵੀ ਬਣਾਉਣਾ ਆਪਾਂ blog ਉਹ ਵੀ ਰਾਤ ਦੀ ਰਿਕਾਰਡਿੰਗ ਕੀਤੀ ਆ।
ਉਹ ਆਹੋ, ਉਹ ਵਿੱਚ ਪਾ ਦੇ ਉਹੀ ਭਾਜੀ।
ਆਹੋ, ਟੂਨੇ ਵਾਲਾ ਵੀ ਅਜੇ ਲੈ ਕੇ ਆਉਣਾ ਵਿੱਚ।
ਓਦਾਂ ਕਹਿੰਦੇ ਜੀ ਲੋਕੀ ਯਕੀਨ ਨਹੀਂ ਕਰਦੇ ਇਹਨਾਂ ਗੱਲਾਂ ਤੇ ਇਹ ਸਾਲੇ ਆਪ ਕਰਦੇ ਆ।
ਯਕੀਨ ਨਹੀਂ ਕਰਦੇ ਆ ਰਾਤ ਨੂੰ। ਰਾਤ ਭੂਤਾਂ ਨੂੰ ਵੀ ਭੈਣ ਚ ਬੋਤਲਾਂ ਪਿਆਉਂਦੇ ਆ।
ਵਾਈਨ ਮੈਂ ਕਿਹੜਾ ਮਾਡਲ ਈ?
ਸ਼ੈਂਪੀ ਵਾਲੀ ਦੋ ਬੋਤਲਾਂ ਸ਼ੈਂਪੀ ਦੀਆਂ ਦੋ ਕੈਨ ਉਹਦੇ ਬੀਅਰ ਦੇ ਨਾਲ ਦੋ ਭੈਣ ਚ ਡੱਬੀਆਂ ਸਿਗਰਟਾਂ ਦੀਆਂ।
ਚੈਂਪੀਅਨ
ਇਹ ਕਿਹਨੂੰ ਇੰਨਾ ਦੇ ਕੇ ਗਿਆ ਇਹ ਦਾਨ?
ਉਹ ਕੋਈ ਹੋਣਾ ਉਹਨਾਂ ਦਾ ਬਜ਼ੁਰਗ ਜਿਹੜਾ ਉਹਨੂੰ
ਹਾਂਜੀ ਲੇਟ ਆਏ ਬਹੁਤ ਲੇਟ ਹੋ ਗਏ ਆ ਹੁਣ ਤਾਂ ਘਰ ਜਾਣ ਦਾ ਵੈਸੇ ਹੋ ਗਿਆ ਟਾਈਮ।
ਲੇਟ ਆਏ। हाँ।
ਸਵੇਰੇ ਆਪਣਾ ਟਾਈਮ ਹੋਣਾ ਚਾਹੀਦਾ ਹੈਗਾ ਭਾਜੀ ਬਹੁਤ ਲੇਟ ਆ
ਸਵੇਰੇ ਮਤਲਬ ਸਾਢੇ ਕੁ ਚਾਰ ਉੱਠ ਕੇ ਤੇ ਪੰਜ ਕੁ ਵਜੇ ਆ ਜਾਣਾ ਚਾਹੀਦਾ ਸੀ।
ਆ ਸਵੇਰ ਸਾਜਰੇ ਚੜ੍ਹਦੇ ਸਾਰੇ
ਸਾਜਰੇ ਅੱਗੇ ਸੀਟ ਮਿਲਣੀ ਚਾਹੀਦੀ ਪੂਰੀ।
ਤਾਂ ਪੂਰੇ ਚਾਹੀਦੇ ਰੱਚ ਵਾਹਵਾ ਹੈਗਾ
ਹਾਂ ਸਾਨੂੰ ਸੀਟ ਨਹੀਂ ਮਿਲੀ
ਆਈਸਕ੍ਰੀਮ ਜੰਮਣੀ ਇੱਥੇ ਵੇ।
ਆਹ ਸੀਟ ਨਹੀਂ ਮਿਲੀ ਅਸੀਂ ਚੱਲੇ ਵਾਪਸ।
ਚੱਕਰ ਇਹ ਆ ਸਵੇਰੇ ਕੰਮਾਂ ਤੇ ਜਾਣਾ ਵਾ
ਤਾਂ ਕਰਕੇ ਸਾਨੂੰ ਵਾਪਸ ਆਉਣਾ ਪਿਆ।
ਹਾਂ।
ਸਵੇਰੇ ਕੰਮਾਂ ਕਾਰਾਂ ਤੇ ਜਾਣਾ ਤੇ ਇਸ ਕਰਕੇ ਥੋੜਾ ਹੁਣ ਜਲਦੀ ਵਾਪਸੀ ਕਰਨ ਲੱਗੇ ਆ।
ਹੂੰ।
ਬਾਕੀ ਚਲੋ ਕੋਈ ਨਹੀਂ ਅਗਲੀ ਵਾਰ ਵਾਧੂ ਬਣਿਆ
ਕੋਈ ਗੱਲ ਨਹੀਂ ਕੱਲ ਫਿਰ ਆ ਜਾਂਗੇ।
ਕੱਲ ਫੇਰ ਆ ਜਾਂਗੇ ਵਿਹਲਾ ਹੀ ਆ।
ਫੇਰ ਇੱਥੇ ਕੋਈ ਸਲਾਹ ਬਣਿਆ ਫਿਰ
ਕੋਈ ਗੱਲ ਨਹੀਂ ਕੰਮ ਸਵੇਰੇ ਕੰਮ ਤੇ ਜਾਣਾ ਕੱਲ ਫਿਰ ਆ ਜਾਂਗੇ ਇੱਥੇ ਕੋਈ ਗੱਲ ਨਹੀਂ
ਕੱਲ ਫੇਰ ਆ ਜਾਂਗੇ।
ਹਾਂ, ਬਾਕੀ ਤੁਹਾਨੂੰ ਦਿਖਾ ਦਾਂਗੇ ਨਜ਼ਾਰੇ ਕਿੱਦਾਂ ਦੇ ਆ।
ਕੰਮ ਇੱਥੇ ਕੋਠੀ ਪਾ ਲਈਏ।
ਆਹੋ ਉੱਥੇ ਹੈਗਾ
ਬਾਕੀ ਸਾਡੀ ਸਲਾਹ ਬਣਦੀ ਪਈ ਆ ਤਾਂ ਸਾਰੇ ਨੇ ਪੈਸੇ ਪਵਾ ਕੇ ਤਾਂ ਇੱਕ ਅੱਧਾ ਘਰ ਲਈਏ ਇੱਥੇ।
ਹਾਂ।
ਜਿਹੜਾ ਨਵਾਂ ਬੰਦਾ ਆਵੇ ਉਹਨੂੰ ਆਉਂਦੇ ਨੂੰ ਕਹਿ ਦੀ ਵੀ ਉੱਥੇ ਜਾਇਆ ਕਰੋ। ਤੁਹਾਡਾ ਦਿਲ ਜਲਦੀ ਲੱਗ ਜਾਂਦਾ ਉੱਥੇ।
ਕਿਉਂਕਿ ਆ ਵੀਰ ਦਾ ਦਿਲ ਨਹੀਂ ਲੱਗਣ ਡਿਆ।
ਇਹਦਾ ਦਿਲ ਲੱਗਦਾ ਹੈਗਾ
ਨਵਾਂ ਆਇਆ।
ਹਾਂ।
ਤੇ ਇਹ ਵੀ ਚੱਕਰ ਥੋੜਾ ਜਿਹਾ ਟੈਨਸ਼ਨ ਚ ਰਹਿੰਦਾ ਪਤਾ ਨੀ ਕਾਹਦੇ
ਵਿਆਹ ਨਹੀਂ ਹੋਣ ਡਿਆ ਨਾ ਵੀਰ ਦਾ।
ਹਾਂ।
ਵਿਆਹ ਤਾਂ ਸਾਡੇ ਘਰ ਇੱਕ ਹੋਰ ਪਿਆ ਉਹ ਵੀ ਕਹਿੰਦਾ ਰਹਿੰਦਾ ਵਿਆਹ ਨਹੀਂ ਹੁੰਦਾ ਵਿਆਹ ਨਹੀਂ ਹੁੰਦਾ। ਇੱਥੇ ਤਾਂ ਆ ਕੇ ਤੁਸੀਂ ਭੁੱਲ ਜਾਓ ਵਿਆਹ ਦਾ ਫਿਰ।
ਆ ਵੀ ਇੱਕ ਦਿਨ ਸਲਫਾਸ ਦੀਆਂ ਗੋਲੀਆਂ ਲੱਭਣ ਡਿਆ ਸੀ।
ਇਹਨੂੰ ਮਿਲੀਆਂ ਮਿਲੀਆਂ ਨਹੀਂ
ਹੈਲੋ।
ਮਿਲੀਆਂ ਨਹੀਂ ਸਲਫਾਸ ਦੀਆਂ ਗੋਲੀਆਂ ਲੱਭਣ ਡਿਆ ਸੀ ਪਰ।
ਮੇਰਾ ਬਾਥਰੂਮ ਵਾਲਾ ਬਾਲਾ ਔਖਾ ਹੋਇਆ ਹੀ ਹੁਣ।
ਵਧੀਆ ਇੰਜੋਏ ਹੋ ਗਿਆ ਵਾ
ਹੋਰ ਹੋਰ
ਬੈਸਟ ਆਫ ਲੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।
ਸੋਹਣਾ ਟਾਈਮ ਨਿਕਲ ਗਿਆ। ਜਿਹੜਾ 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 ਟਾਈਮ ਕੱਢਿਆ ਵਾ 2 2 3 ਘੰਟੇ ਵਧੀਆ ਨਿਕਲ ਗਿਆ ਉਹ।
ਠੀਕ ਹੈ ਜੀ।
ਬਾਕੀ ਹੁਣ ਦੇਖਦੇ ਹਾਂ ਹਲੇ ਸਮਾਨ ਸਮੂਨ ਵੀ ਲੈਣਾ ਵਾ ਹੋਰ ਵੀ।
ਹੋਰ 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 ਹੂੰ ਅਸਲਾ ਮੁੱਕ ਗਿਆ ਅਸਲਾ ਲੈਣਾ ਭਾਜੀ ਉਹਨਾਂ ਵਾਸਤੇ।
ਫਿਰ ਮਿਲਦੇ ਕੋਈ ਨਹੀਂ ਅਸਲਾ ਮੁੱਕ ਗਿਆ ਵਾ।
ਹਥਿਆਰ ਬਾਰਡਰ ਤੇ ਬੈਠੇ ਆ। ਫਾਇਰਿੰਗ ਕਦੋਂ ਵੀ ਹੋ ਸਕਦੀ ਹੈ ਤਾਂ ਕਰਕੇ ਹਥਿਆਰ ਲੈ ਆਇਓ।
ਹਾਂ ਤੇ ਚਲੋ ਬਾਏ ਬਾਏ ਸਾਰਿਆਂ ਨੂੰ ਸੀ you.
ਠੀਕ ਹੈ ਜੀ ਬਾਏ ਬਾਏ ਲਾਈਕ ਕਮੈਂਟ subscribe ਓਕੇ ਜੀ।
ਆਇਓ ਆਇਓ।